ਅੰਮ੍ਰਿਤਸਰ ਵਿੱਚ ਜਿਸ ਤਰ੍ਹਾਂ ਵੱਖ-ਵੱਖ ਇਲਾਕਿਆਂ ਦੇ ਮੁੱਦਿਆਂ ਦੇ ਉੱਤੇ ਤੁਹਾਨੂੰ ਰੂਬਰੂ ਕਰਾਏ, ਬੀਤੇ ਦਿਨ ਜਿਹੜੇ ਇੰਟਰਵਿਊ ਵੀ ਕੌਂਸਲਰਾਂ ਵਿਖਾਏ, ਅੱਜ ਸਾਡੇ ਨਾਲ ਵਿਸ਼ੇਸ਼ ਤੌਰ ਤੇ ਗੱਲਬਾਤ ਕਰਨ ਵਾਸਤੇ ਅੰਮ੍ਰਿਤਸਰ ਦੇ ਮੇਅਰ ਸਰਦਾਰ ਜਤਿੰਦਰ ਸਿੰਘ ਮੋਤੀ ਭਾਟੀਆ ਸਾਡੇ ਨਾਲ ਮੌਜੂਦ ਨੇ। ਉਹਨਾਂ ਨਾਲ ਗੱਲਬਾਤ ਕਰਾਂਗੇ ਤਮਾਮ ਜਿਹੜੇ ਅੰਮ੍ਰਿਤਸਰ ਦੇ ਜਿਹੜੇ ਮੁੱਦੇ ਨੇ ਸਫਾਈ ਵਿਵਸਥਾ ਨੂੰ ਲੈ ਕੇ, ਤਾਂ ਗੱਲਬਾਤ ਕਰਾਂਗੇ ਕੀ ਨੀਤੀ ਹੈ ਅੰਮ੍ਰਿਤਸਰ ਕਾਰਪੋਰੇਸ਼ਨ ਦੀ। ਤਾਂ ਮੇਅਰ ਸਾਹਿਬ ਸਾਡੇ ਨਾਲ ਨੇ, ਗੱਲਬਾਤ ਕਰਾਂਗੇ। ਮੇਅਰ ਸਾਹਿਬ, ਪਹਿਲਾਂ ਤੇ ਤੁਹਾਡਾ ਚੈਨਲ ਦੇ ਵਿੱਚ ਬਹੁਤ ਬਹੁਤ ਸਵਾਗਤ ਹੈ। ਤਾਂ ਕੀ ਕਹਿਣਾ ਚਾਹੁੰਦੇ, ਜਿਹੜੀ ਸ਼ਹਿਰ ਦੀ ਜਿਹੜੀ ਸਫਾਈ ਵਿਵਸਥਾ, ਜਿਸ ਤਰ੍ਹਾਂ ਕੰਪਨੀ ਵੱਲੋਂ ਕੰਮ ਬੰਦ ਕੀਤਾ ਗਿਆ ਤਾਂ ਇਸ ਤਰ੍ਹਾਂ ਪਰੇਸ਼ਾਨੀ ਆਈ, ਫਿਰ ਵੀ ਕੰਮ ਜਿਹੜਾ ਲਗਾਤਾਰ ਜਾਰੀ ਹੈ, ਤਾਂ ਕਿਸ ਤਰ੍ਹਾਂ ਵੇਖਦੇ ਹੋ ਤੁਸੀਂ?
ਦੇਖੋ, ਕਿਉਂਕਿ ਪਿਛਲੇ 2009 ਤੋਂ ਜਿਹੜੀ ਕੰਪਨੀ ਜਿਹੜੀ 2016 ਤੋਂ ਜਿਹੜੀ ਕੰਪਨੀ ਵਰਦਾ ਸੀਗੀ, ਪਹਿਲਾਂ ਐਸਐਲਸੀ, ਉਹਨੇ ਅੱਗੋਂ ਵਰਦਾ ਨੂੰ ਕੰਮ ਦੇ ਦਿੱਤਾ, ਲੇਕਿਨ ਪਿਛਲੇ 9 ਸਾਲਾਂ ਤੋਂ ਹੀ ਜਿਹੜੀ ਹੈ ਸ਼ਹਿਰ ਦੇ ਵਿੱਚ ਲਿਫਟਿੰਗ ਨੂੰ ਲੈ ਕੇ ਪ੍ਰੋਬਲਮ ਜਿਹੜੀ ਹੈ, ਸਾਫ਼ ਸਫਾਈ ਨੂੰ ਲੈ ਕੇ ਬਹੁਤ ਜ਼ਿਆਦਾ ਰਹੀ ਹੈ। ਅਤੇ ਜਦੋਂ ਮੈਂ ਮੇਅਰ ਦਾ ਟਨਿਓਰ ਦਾ ਸੰਭਾਲਿਆ ਆਪਣਾ, ਔਰ ਉਦੋਂ ਤੋਂ ਹੀ ਮੇਰੇ ਧਿਆਨ ਸੀਗਾ ਕਿ ਅਸੀਂ ਕਿਸੇ ਨਾ ਕਿਸੇ ਤਰੀਕੇ ਸ਼ਹਿਰ ਨੂੰ ਸਾਫ਼ ਸੁਥਰਾ ਰੱਖਣ ਲਈ ਕੂੜੇ ਦੀ ਲਿਫਟਿੰਗ ਨੂੰ ਸਮੂਥਲੀ ਕਰਨਾ ਹੈ। ਸੋ ਕਾਫੀ ਵਾਰ ਕੰਪਨੀ ਨਾਲ ਵੀ ਗੱਲ ਹੋਈ, ਲੇਕਿਨ ਉਹ ਕੰਪਨੀ ਵਾਲਾ ਕੰਮ ਜਿਹੜਾ ਸੀਗਾ ਉਹ ਕੋਈ ਬਹੁਤਾ ਵਧੀਆ ਨਹੀਂ ਸੀ ਸ਼ਹਿਰ ਦੇ ਵਿੱਚ ਹੋ ਰਿਹਾ। ਸੋ ਉਹਦੇ ਕਰਕੇ ਅਸੀਂ ਉਹਨਾਂ ਨਾਲ ਯੂਨਾਨੀਮਸਲੀ ਜਿਹੜਾ ਇੱਕ ਐਗਰੀਮੈਂਟ ਕੀਤਾ ਸੀਗਾ, ਜਿਹੜੀ ਕੰਪਨੀ ਨੇ ਸਾਡੇ ਤੋਂ ਐਗਜ਼ਿਟ ਹੋ ਜਾਣਾ ਸੀਗਾ, ਔਰ ਅਸੀਂ ਨਵੀਂ ਕੰਪਨੀ ਦੇ ਜਿਹੜੇ ਟੈਂਡਰ ਲਗਾਏ ਸੀ, ਸ਼ਹਿਰ ਨੂੰ ਦੋ ਹਿੱਸਿਆਂ 'ਚ ਵੰਡ ਕੇ, 41 ਵਾਰਡਾਂ ਇੱਕ ਸਾਈਡ 'ਤੇ ਔਰ 44 ਵਾਰਡਾਂ ਇੱਕ ਸਾਈਡ 'ਤੇ, ਜਿਹਦੇ ਵਿੱਚ ਸਾਡੇ ਕੋਲ ਨਵੀਂ ਕੰਪਨੀ ਆ ਚੁੱਕੀ ਹੈ। ਔਰ ਜਿਹੜੀ ਪੁਰਾਣੀ ਕੰਪਨੀ ਸੀ ਉਹ 30 ਅਕਤੂਬਰ ਤੱਕ ਸਾਡੇ ਨਾਲ ਉਹਨੇ ਕੰਮ ਕਰਨਾ ਸੀਗਾ, ਸੋਰੀ, 24 ਅਕਤੂਬਰ ਤੱਕ। ਸੋ ਜਦੋਂ ਅਸੀਂ ਟੈਂਡਰ ਲਗਾਏ, ਉਹਨੇ ਯਕਦਮ ਜਿਹੜੀ ਇਹ ਪੁਰਾਣੀ ਕੰਪਨੀ ਨੇ ਕੰਮ ਬੰਦ ਕਰ ਦਿੱਤਾ, ਜਿਹੜਾ ਪਿਛਲਾ 5-6 ਦਿਨ, 7 ਦਿਨ ਸਾਨੂੰ ਕੂੜੇ ਦੀ ਸ਼ਹਿਰ ਦੇ ਵਿੱਚ ਤਕਲੀਫ ਕਾਫੀ ਆਈ, ਪਰ ਅਸੀਂ ਸਾਡੇ ਸਾਰੇ ਸ਼ਹਿਰ ਵਾਸੀਆਂ ਦੇ ਸਹਿਯੋਗ ਦੇ ਨਾਲ ਅਸੀਂ ਉਹਨੂੰ ਜਿਹੜਾ ਕਾਬੂ ਪਾ ਲਿਆ ਔਰ ਕੂੜਾ ਜਿਹੜਾ ਬਿਲਕੁਲ ਡੇਲੀ ਲਿਫਟ ਹੋ ਰਿਹਾ, ਡੇਲੀ ਜਿਹੜੇ ਵਹੀਕਲ ਚੱਲ ਰਹੇ ਨੇ, ਛੋਟੇ ਵੀ ਵੱਡੇ ਵੀ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਕੰਪਨੀ ਜਿਹੜੀ ਨਵੀਂ ਕੰਪਨੀ, ਉਹਦੀਆਂ ਤਕਰੀਬਨ 300-400 ਮਿੰਨੀ ਟਿੱਪਰ ਜਿਹੜੇ ਛੋਟੀਆਂ ਗੱਡੀਆਂ ਨੇ ਆ ਜਾਣੀਆਂ ਨੇ ਨਵੀਆਂ, ਕਿਉਂਕਿ ਜਦੋਂ ਵੀ ਕੋਈ ਨਵੀਂ ਕੰਪਨੀ ਆਉਂਦੀ ਹੈ ਉਹਨੂੰ ਕੁਛ ਨਾ ਕੁਛ ਸਾਲ, ਆਪਣਾ ਮਹੀਨਾ ਡੇਢ ਮਹੀਨਾ ਟਾਈਮ ਲੱਗਦਾ ਕੰਮ ਨੂੰ ਟੇਕ ਓਵਰ ਕਰਦਿਆਂ ਚਲਾਉਂਦਿਆਂ। ਲੇਕਿਨ ਅਸੀਂ ਆਪਣੇ ਸ਼ਹਿਰ ਨੂੰ ਉਨੀ ਦੇਰ ਕੋਈ ਦਿੱਕਤ ਨਹੀਂ ਆਉਣ ਦਿਆਂਗੇ। ਸਾਫ਼ ਸਫਾਈ ਵੱਲੋਂ ਜਿਹੜੇ 5-6 ਦਿਨ ਦਿੱਕਤ ਆਈ ਹੈ, ਕਿਉਂਕਿ ਯਕਦਮ ਕੰਪਨੀ ਨੇ ਜਿਹੜਾ ਆਪਣੇ 24 ਅਕਤੂਬਰ ਤੋਂ ਪਹਿਲਾਂ ਹੀ ਕੰਮ ਬੰਦ ਕਰ ਦਿੱਤਾ, ਉਹਦੇ ਕਰਕੇ ਆਈ ਹੈ। ਲੇਕਿਨ ਅਸੀਂ ਸ਼ਹਿਰ ਨੂੰ ਫਿਰ ਵੀ ਸੰਭਾਲ ਕੇ ਇਹਨੂੰ ਪੂਰੀ ਜਿਹੜੀ ਹੈਗੀ ਮਸ਼ੀਨਰੀ ਜਿਹੜੀ ਹੈ ਸ਼ਹਿਰ ਦੇ ਵਿੱਚ ਝੋਂਕ ਦਿੱਤੀ ਹੈ ਔਰ ਛੋਟੀਆਂ ਗੱਡੀਆਂ ਵੀ ਚਲਾਤੀਆਂ। ਔਰ ਫੈਸਟੀਵਲ ਦੇ ਮੱਦੇਨਜ਼ਰ ਤੇ ਹੁਣ ਤਿਉਹਾਰਾਂ ਦੇ ਦਿਨ ਨੇ, ਹੁਣ ਅੱਜ ਤੋਂ ਜਿਹੜੇ ਨੇ ਨਵਰਾਤਰੇ ਸ਼ੁਰੂ ਨੇ, ਅੱਗੋਂ ਦੀਵਾਲੀ ਦਾ ਸੀਜ਼ਨ ਹੈ, ਤਿਉਹਾਰ ਨੇ, ਦੁਸਹਿਰਾ ਹੈ, ਸੋ ਉਹਦੇ ਕਰਕੇ ਜਿਹੜਾ ਸ਼ਹਿਰ ਦੇ ਵਿੱਚ ਕਿਸੇ ਕਿਸਮ ਦੀ ਸਾਫ਼ ਸਫਾਈ ਵਾਲੇ ਪੱਖੋਂ ਦਿੱਕਤ ਨਹੀਂ ਆਉਣ ਦਿੱਤੀ ਜਾਏਗੀ।
ਮੇਅਰ ਸਾਹਿਬ, ਇੱਕ ਛੇਹਰਟਾ ਤੋਂ ਭੱਲਾ ਕਲੋਨੀ ਦੀ ਵਾਰਡ ਆ, ਉੱਥੇ ਇੱਕ ਮੁੱਦਾ ਵੇਖਣ ਨੂੰ ਮਿਲਿਆ ਕਿ ਜਿਹੜੀਆਂ ਪਰਚੀਆਂ ਹੈਗੀਆਂ, ਉਹ ਕਹਿੰਦੇ 1 ਤਰੀਕ ਤੋਂ ਪਰਚੀ ਲੈ ਗਏ ਆ ਕੱਟ ਕੇ ਤੇ ਉਸ ਤੋਂ ਬਾਅਦ ਕੋਈ ਉੱਥੇ ਕੂੜਾ ਲੈਣ ਨਹੀਂ ਆਇਆ।
ਬਿਲਕੁਲ, ਜਿਹੜੇ 5-6 ਦਿਨ ਜਿਹੜੇ ਹੈਗੇ ਨੇ ਕੂੜੇ ਦੀ ਜਿਹੜੀ ਲਿਫਟਿੰਗ ਬੰਦ ਹੋਈ ਸੀ, ਅਸੀਂ ਇਹ ਚਲਾਤੀ ਏ। ਭਾਵੇਂ ਭੱਲਾ ਕਲੋਨੀ ਜਾਂ ਸ਼ਹਿਰ ਦਾ ਕੋਈ ਵੀ ਹਿੱਸਾ ਹੋਏਗਾ, ਹਰ ਜਗ੍ਹਾ 'ਤੇ ਸਾਡੀ ਕਾਰਪੋਰੇਸ਼ਨ ਦੀ ਗੱਡੀ ਜਾਏਗੀ, ਹਰ ਜਗ੍ਹਾ ਤੋਂ ਕੂੜੇ ਦੀ ਲਿਫਟਿੰਗ ਹੋਏਗੀ।
ਤੇ ਹੋਰ ਜਿਹੜਾ ਕੰਮ ਜਿਸ ਤਰ੍ਹਾਂ ਪਹਿਲਾਂ ਚੱਲਦਾ ਪਿਆ ਸੀ ਕੰਪਨੀ ਵੱਲੋਂ, ਹੁਣ ਉਸ ਤਰ੍ਹਾਂ ਹੀ ਉਹ ਕੰਮ ਅੱਗੇ ਵੀ ਲਗਾਤਾਰ ਉਸੇ ਤਰ੍ਹਾਂ ਹੀ ਜਾਰੀ ਰਹੇਗਾ ਕਿ ਜਾਂ ਕੁਝ ਦਿਨ ਹੱਲੇ ਹੋਰ ਲੋਕਾਂ ਨੂੰ ਮੁਸ਼ਕਲ ਦਾ ਸਾਹਮਣਾ ਕਰਨਾ ਪਏਗਾ?
ਨਹੀਂ, ਲੋਕਾਂ ਨੂੰ ਮੁਸ਼ਕਲ ਜਿਹੜੀ ਹੈ ਨਹੀਂ ਆਉਣ ਦਿੱਤੀ ਜਾਏਗੀ। ਨਵੀਂ ਕੰਪਨੀ ਬੇਸ਼ੱਕ ਅਜੇ ਉਹਨੂੰ ਮਹੀਨਾ 20 ਦਿਨ ਲੱਗ ਜਾਣਗੇ ਨਵੀਆਂ ਵਹੀਕਲਸ ਲੈ ਕੇ ਆਉਂਦਿਆਂ ਨੂੰ, ਲੇਕਿਨ ਉਨੀ ਦੇਰ ਤੱਕ ਸ਼ਹਿਰ ਦੇ ਵਿੱਚ ਕੋਈ ਸਾਫ਼ ਸਫਾਈ ਵੱਲੋਂ ਦਿੱਕਤ ਨਹੀਂ ਆਉਣ ਦਿੱਤੀ ਜਾਏਗੀ।
ਤੇ ਹੋਰ ਅੰਮ੍ਰਿਤਸਰ ਨੂੰ ਮੇਅਰ ਸਾਹਿਬ ਕੀ ਪਲਾਨ ਹੈਗਾ ਤੁਹਾਡਾ ਲੈ ਕੇ ਕਿ ਅੰਮ੍ਰਿਤਸਰ ਦੀ ਦਿੱਖ ਸੁੰਦਰ ਕਰਨ ਨੂੰ, ਜਿਸ ਤਰ੍ਹਾਂ ਤੁਸੀਂ ਕਹਿੰਦੇ ਹੋ ਕਿ ਅੰਮ੍ਰਿਤਸਰ ਦੀ ਦਿੱਖ ਨੂੰ ਸੁੰਦਰ ਬਣਾਉਣਾ, ਤੁਹਾਡਾ ਕੀ ਪਲਾਨ ਆ? ਮੈਂ ਚਾਹੁੰਦਾ ਜਿਹੜੇ ਦਰਸ਼ਕ ਦੇਖ ਰਹੇ ਨੇ ਅੰਮ੍ਰਿਤਸਰ ਸਮੇਤ ਤਮਾਮ ਹੋਰ ਵੱਖ-ਵੱਖ ਵੀ, ਤਾਂ ਕੀ ਤੁਹਾਡਾ ਮੈਸੇਜ ਅੰਮ੍ਰਿਤਸਰ ਦੀ ਦਿੱਖ ਨੂੰ ਲੈ ਕੇ?
ਦੇਖੋ, ਪਹਿਲਾਂ ਜਿਹੜਾ ਸੀਗਾ ਸਾਨੂੰ ਸੀਗਾ ਜਿਹੜੀ ਡੀਸਿਲਟਿੰਗ ਕਰਾਉਣੀ ਸੀ ਸ਼ਹਿਰ ਦਾ, ਮੌਨਸੂਨ ਜਿਹੜੀ ਹਰ ਸਾਲ ਜੁਲਾਈ ਅਗਸਤ ਦੇ ਵਿੱਚ ਜਿਹੜੀਆਂ ਬਰਸਾਤਾਂ ਹੁੰਦੀਆਂ ਨੇ, ਉਸ ਤੋਂ ਪਹਿਲਾਂ ਜਿਹੜੀ ਸੀਗੀ ਸ਼ਹਿਰ ਦੀਆਂ ਮੇਨ ਲਾਈਨਾਂ ਨੂੰ ਸਾਫ਼ ਸਫਾਈ ਕਰਵਾਉਣੀ ਸੀਗੀ, ਜਿਹਦੇ ਵਿੱਚ ਅਸੀਂ ਮਾਰਚ ਤੋਂ ਕੰਮ ਸ਼ੁਰੂ ਕਰਤਾ ਸੀ। ਤੁਸੀਂ ਵੇਖੋਗੇ ਕਿ ਮੌਨਸੂਨ ਦੇ ਵਿੱਚ ਕਿਤੇ ਵੀ ਬਰਸਾਤ ਦਾ ਪਾਣੀ 2-3 ਘੰਟਿਆਂ ਤੋਂ ਵੱਧ ਕਿਤੇ ਵੀ ਸ਼ਹਿਰ ਦੇ ਵਿੱਚ ਖੜ੍ਹਾ ਨਹੀਂ ਹੋਣ ਦਿੱਤਾ ਗਿਆ। ਸੋ ਇਹ ਵੀ ਜਿਹੜੀ ਸਾਫ਼ ਸਫਾਈ ਦੀ ਡੀਸਿਲਟਿੰਗ ਦਾ ਕੰਮ ਇਹ ਸਾਰਾ ਸਾਲ ਚੱਲਦਾ ਰਹੇਗਾ। ਜਿਵੇਂ ਤੁੰਗ ਟਾਪ ਡਰੇਨ ਸੀਗਾ, ਅੱਜ ਤੱਕ ਕਿਸੇ ਸਾਫ਼ ਨਹੀਂ ਸੀ ਕਰਵਾਈ, ਉਹਨੂੰ ਵੀ ਸਾਫ਼ ਕਰਵਾਇਆ ਗਿਆ ਔਰ ਹਰ 6 ਮਹੀਨੇ ਬਾਅਦ ਕੋਸ਼ਿਸ਼ ਕਰਾਂਗੇ ਉਹਨੂੰ ਫਿਰ ਸਫਾਈ ਕਰਵਾਈ ਜਾਏਗੀ। ਔਰ ਡੀਸਿਲਟਿੰਗ ਦਾ ਵੀ ਇੱਕ ਹੁਣ ਜਿਹੜਾ ਹੁਣ ਦਾ ਮੈਟਰ ਹੈਗਾ, ਉਹ ਹੈਗਾ ਇਹ ਮੇਨ ਸਾਡੇ 'ਤੇ ਕੂੜੇ ਦੀ ਲਿਫਟਿੰਗ ਦਾ। ਕੂੜੇ ਦੀ ਲਿਫਟਿੰਗ ਦਾ ਵੀ ਅਸੀਂ ਅੱਜ ਤਕਰੀਬਨ ਸਾਡੀਆਂ ਸਾਰੀ ਮਸ਼ੀਨਰੀ ਅੱਜ ਤਕਰੀਬਨ ਸ਼ਹਿਰ ਦੇ ਵਿੱਚ ਚੱਲ ਪਈ ਹੈ ਔਰ 90% ਤੱਕ ਜਿਹੜੀ ਕੂੜੇ ਦੀ ਲਿਫਟਿੰਗ ਹੋ ਚੁੱਕੀ ਹੈ ਔਰ ਕੱਲ੍ਹ ਦੀ ਡੇਟ ਤੱਕ ਜਿਹੜਾ ਅਸੀਂ 101% ਜਿਹੜੀ ਹੈ ਸ਼ਹਿਰ 'ਚੋਂ ਕੂੜੇ ਦੀ ਲਿਫਟਿੰਗ ਕੰਟੀਨਿਊਸਲੀ ਹੁੰਦੀ ਰਹੇਗੀ। ਔਰ ਇਹਦੇ ਮੱਦੇਨਜ਼ਰ ਅਸੀਂ ਰਾਤ ਨੂੰ ਵੀ ਜਿਹੜੀ ਕੂੜੇ ਦੀ ਲਿਫਟਿੰਗ ਦੇ ਜਿਹੜੀ ਸ਼ੁਰੂ ਕਰਵਾਈ ਹੈ, ਜਿਹਦੇ ਮੇਰੇ ਆਫੀਸਰ, ਸੀਨੀਅਰ ਆਫੀਸਰਸ ਔਰ ਮੈਂ ਵੀ ਖੁਦ ਵੀ ਜਿਹੜਾ ਇਹਨੂੰ ਮੋਨੀਟਰ ਕਰਦੇ ਹਾਂ ਔਰ ਸ਼ਹਿਰ ਦੇ ਵਿੱਚ ਕਿਸੇ ਕਿਸਮ ਦੀ ਦਿੱਕਤ ਨਹੀਂ ਆਉਣ ਦਿੱਤੀ ਜਾਏਗੀ। ਇੰਨੀ ਭਾਰੀ ਬਾਰਿਸ਼ ਹੋਣ ਦੇ ਬਾਵਜੂਦ ਵੀ ਜਿੱਥੇ ਮੌਨਸੂਨ ਦੇ ਵਿੱਚ ਵੀ ਸ਼ਹਿਰ ਠੀਕ ਰਿਹਾ, ਉੱਥੇ ਕਾਫੀ ਜ਼ਿਆਦਾ ਸੜਕਾਂ ਦਾ ਨੁਕਸਾਨ ਹੋਇਆ, ਜੋ ਕੱਲ੍ਹ ਤੋਂ ਅਸੀਂ ਜਿਹੜੇ ਆਪਣੇ ਪ੍ਰੀਮਿਕਸ ਦੇ ਪਲਾਂਟ ਨੇ ਸੜਕਾਂ ਬਣਾਉਣੀਆਂ ਵੀ ਸ਼ੁਰੂ ਕਰਤੀਆਂ। ਆਉਣ ਵਾਲੇ ਦਿਨਾਂ 'ਚ ਤੁਸੀਂ ਵੇਖੋਗੇ ਕਿ ਕਾਫੀ ਸ਼ਹਿਰ ਦੇ ਵਿੱਚ ਡਿਵੈਲਪਮੈਂਟ ਜਿਹੜੀ ਨਵੀਂ ਤੁਹਾਨੂੰ ਨਜ਼ਰ ਆਏਗੀ।
ਮੇਅਰ ਸਾਹਿਬ, ਇੱਕ ਕੌਂਸਲਰਾਂ ਦਾ ਕਹਿਣਾ ਕਿ ਜਿਹੜੇ ਅੱਗੇ ਜਿਸ ਤਰ੍ਹਾਂ ਕੰਮ ਕਰਵਾਉਂਦੇ ਸੀ, ਹੁਣ ਉਹਨਾਂ ਨੂੰ ਕੰਮ ਕਰਨ ਦੀ ਮੁਸ਼ਕਲ ਆ ਰਹੀ ਕਿ ਕਿੰਨੀ ਕਿੰਨੀ ਦੇਰ ਤੋਂ ਕਹਿੰਦੇ ਵੀ ਸਾਡੇ ਵੱਲੋਂ ਜਿਹੜੇ ਐਸਟੀਮੇਟ ਦਿੱਤੇ ਗਏ ਨੇ, ਪਰ ਹਾਲੇ ਤੱਕ ਵੀ ਕਹਿੰਦੇ ਕਿ ਸਾਡਾ ਜਿਹੜਾ ਕੰਮ ਆ ਕਿੰਨੀ ਚਿਰਾਂ ਤੋਂ ਨਹੀਂ ਹੋ ਰਿਹਾ, ਜਿਹਦੇ ਕਰਕੇ ਗਲੀਆਂ ਵੀ ਟੁੱਟੀਆਂ।
ਅਸੀਂ ਜਿਹੜੇ ਤਕਰੀਬਨ 70 ਕਰੋੜ ਦੇ ਕੰਮ ਜਿਹੜੇ ਨੇ ਅਗਲੇ ਹਫ਼ਤੇ ਪਾਸ ਕਰ ਰਹੇ ਹਾਂ ਔਰ ਸਾਰੇ ਸ਼ਹਿਰ ਦੇ ਵਿੱਚ ਜਿਹੜੇ ਨੇ ਸਾਰੇ ਕੌਂਸਲਰਾਂ ਦੇ, ਸਾਰੀਆਂ ਕੌਂਸਟੀਚੁਐਂਸੀਆਂ ਦੇ ਕੰਮ ਹੋਣਗੇ। ਪਿੱਛੇ ਵੀ ਉਹਨਾਂ ਦੇ ਕਾਫੀ ਕੰਮ ਲਗਾ ਦਿੱਤੇ ਦੇ ਨੇ, ਕੋਈ ਇਹੋ ਜਿਹੀ ਦਿੱਕਤ ਨਹੀਂ।
ਮਤਲਬ ਜਿਸ ਤਰ੍ਹਾਂ ਤੁਸੀਂ ਅੱਗੇ ਕੌਂਸਲਰਾਂ ਦੀ ਅਧਿਕਾਰੀਆਂ ਨਾਲ ਵੀ ਮੀਟਿੰਗ ਕਰਵਾਉਂਦੇ ਹੋ, ਤੁਹਾਡੇ ਨਾਲ ਵੀ ਹੁੰਦੀਆਂ, ਤੁਸੀਂ ਵੀ ਕਰਦੇ ਹੋ, ਜੇਕਰ ਕੋਈ ਉਹਨਾਂ ਨੂੰ ਮੁਸ਼ਕਲ ਆਉਂਦੀ ਹੋਏਗੀ ਤਾਂ ਤੁਸੀਂ ਫਿਰ ਪਹਿਲ ਦੇ ਆਧਾਰ 'ਤੇ ਉਹਨਾਂ ਦੀ ਹੱਲ ਕਰੋਗੇ?
ਭਾਈ, ਮੇਰੇ ਕੋਲ ਆਉਂਦੇ ਨੇ ਡੇਲੀ ਕੌਂਸਲਰ, ਹਰ ਕੋਈ ਕੌਂਸਲਰ ਮੇਰੇ ਕੋਲ ਮਿਲਦੇ ਰਹਿੰਦੇ ਨੇ। ਸਾਰੇ ਜਿਹੜੇ ਸਾਥੀ ਕੌਂਸਲਰ ਨੇ, ਅਸੀਂ ਰਲ ਮਿਲ ਕੇ ਜਿਹੜੀ ਸ਼ਹਿਰ ਦੀ ਡਿਵੈਲਪਮੈਂਟ ਕਰਦੇ ਹਾਂ। ਕਿਤੇ ਦਿੱਕਤ ਆਉਂਦੀ ਹੈ, ਰਲ ਮਿਲ ਕੇ ਬੈਠ ਕੇ ਉਹਨੂੰ ਸੋਲਵ ਕਰ ਲੈਂਦੇ ਹਾਂ, ਕੋਈ ਐਸੀ ਦਿੱਕਤ ਕੋਈ ਨਹੀਂ ਹੈ।
ਇਹ ਸੀ ਸਾਡੇ ਨਾਲ ਅੰਮ੍ਰਿਤਸਰ ਦੇ ਮੇਅਰ ਸਰਦਾਰ ਜਤਿੰਦਰ ਸਿੰਘ ਮੋਤੀ ਭਾਟੀਆ ਜੀ, ਜਿਨ੍ਹਾਂ ਆਪਣੇ ਵਿਚਾਰ ਸਾਂਝੇ ਕੀਤੇ ਤੇ ਅੰਮ੍ਰਿਤਸਰ ਨੂੰ ਲੈ ਕੇ ਜੋ ਉਹਨਾਂ ਦੀ ਸੋਚ ਹੈ, ਅੰਮ੍ਰਿਤਸਰ ਦੇ ਕੰਮਾਂ ਨੂੰ ਲੈ ਕੇ, ਸਫਾਈ ਵਿਵਸਥਾ ਨੂੰ ਲੈ ਕੇ, ਤਾਂ ਤਮਾਮ ਵਿਚਾਰ ਤੁਹਾਡੇ ਨਾਲ ਸਾਂਝੇ ਕੀਤੇ। ਫਿਰ ਇਸੇ ਤਰ੍ਹਾਂ ਕਿਸੇ ਹੋਰ ਨਵੀਂ ਸ਼ਖਸੀਅਤ ਨੂੰ ਤੁਹਾਡੇ ਨਾਲ ਲੈ ਕੇ ਜਲਦ ਰੂਬਰੂ ਹੋਵਾਂਗੇ। ਤੁਸੀਂ ਬਣੇ ਰਹੋ ਨਿਊਜ਼ ਹੈਡਲਾਈਨ ਟੂਡੇ ਦੇ ਨਾਲ।